ਹਾਂਜੀ, ਸਾਰਿਆਂ ਦੇ ਦਿਲਾਂ ਵਾਲਾ ਜਾਣਦਾ ਜੋ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਕੈਸੀਆਂ ਅਚਰਜ ਖੇਡਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ। ਜੇ ਪਾਤਸ਼ਾਹ ਦੀ ਰਹਿਮਤ ਹੋ ਜਵੇ, ਆ ਇੱਕ ਛੋਟੀ ਜਿਹੀ ਵੀਡੀਓ ਵੀ ਸਾਨੂੰ ਸਮਝ ਆ ਜਾਵੇ, ਤਾਂ ਸਾਡੇ ਅੰਦਰ ਦਾ ਜਿਹੜਾ ਹੰਕਾਰ ਆ ਉਹ ਹਮੇਸ਼ਾ ਦੇ ਲਈ ਖਤਮ ਹੋ ਜੂ, ਕਿਉਂਕਿ ਸਾਨੂੰ ਸਾਡੀ ਔਕਾਤ ਦਾ ਪਤਾ ਲੱਗਦਾ ਇਸ ਵੀਡੀਓ ਦੇ ਉੱਤੋਂ। ਤਿੰਨ ਪੁਆਇੰਟ ਦੋ ਅਰਬ ਗ੍ਰਹਿਾਂ ਦੇ ਵਿੱਚੋਂ ਇੱਕ ਗ੍ਰਹਿ ਆ ਸਾਡੀ ਧਰਤੀ। ਦੋ ਸੌ ਬਿਲੀਅਨ ਤਾਰਿਆਂ ਦੇ ਵਿੱਚੋਂ ਇੱਕ ਤਾਰਾ ਸਾਡਾ ਸੂਰਜ। ਤੇ ਇੱਥੇ ਹੀ ਖਤਮ ਨਹੀਂ ਹੁੰਦਾ, ਦੋ ਟ੍ਰਿਲੀਅਨ ਗਲੈਕਸੀਆਂ ਜਿਨ੍ਹਾਂ ਨੂੰ ਅਸੀਂ ਡਿਸਕਵਰ ਕੀਤਾ, ਉਹਨਾਂ ਡਿਸਕਵਰ ਕੀਤੀਆਂ ਹੋਈਆਂ ਦੋ ਟ੍ਰਿਲੀਅਨ ਗਲੈਕਸੀਆਂ ਦੇ ਵਿੱਚੋਂ ਇੱਕ ਗਲੈਕਸੀ ਆ ਸਾਡੀ ਮਿਲਕੀ ਵੇ ਗਲੈਕਸੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪਰਮਾਤਮਾ ਦਾ ਵਜੂਦ ਕਿੰਨਾ ਵੱਡਾ ਆ। ਦੇਖ ਲਓ ਤੁਸੀਂ, ਯੂਨੀਵਰਸ ਆ ਜਿਹੜਾ ਇੱਕ ਨਹੀਂ, ਉਹ ਤੋਂ ਅੱਗੇ ਮਲਟੀ ਯੂਨੀਵਰਸ ਆ ਜਾਂਦਾ। ਹਜੇ ਤੱਕ ਅਸੀਂ ਸਾਡੀ ਜਿਹੜੀ ਆਪਣੀ ਗਲੈਕਸੀ ਆ ਉਹਦੀ ਫੋਟੋ ਨਹੀਂ ਅਸਲੀ ਲਈ, ਉਹ ਵੀ ਅਸੀਂ ਇੱਕ ਅੰਦਾਜ਼ਾ ਕਿਆਸ ਅਰਾਈਆਂ ਨੇ। ਤੇ ਯੂਨੀਵਰਸ ਦੀ ਫੋਟੋ ਅਸੀਂ ਕਿੱਥੋਂ ਲੈ ਲੈਣੀ ਆ, ਉਹ ਵੀ ਸਾਡੀਆਂ ਆਪਣੀਆਂ ਕਿਆਸ ਅਰਾਈਆਂ ਨੇ। ਮਲਟੀ ਯੂਨੀਵਰਸ ਦੀ ਅਸੀਂ ਗੱਲ ਕਰਦੇ ਹਾਂ, ਉਹ ਸਾਡੇ ਆਪਣੇ ਅੰਦਾਜ਼ੇ ਨੇ, ਸਿਰਫ ਇੱਕ ਅਸੀਂ ਅੰਦਾਜ਼ਾ ਲਾ ਰਹੇ ਹਾਂ। ਪਰ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ ਰਚਾਈਆਂ ਹੋਈਆਂ, ਜਿਹੜੀਆਂ ਹਰ ਸਮੇਂ ਮੌਜੂਦ ਨੇ। ਤੇ ਪਤਾ ਹੀ ਨਹੀਂ ਕਿੱਥੇ ਕਿੱਥੇ ਕੀ ਕੀ ਕੁਛ ਪਰਮਾਤਮਾ ਦਾ ਨਾਂ ਲੈ ਕੇ ਚੱਲ ਰਿਹਾ, ਉਹਦੇ ਹੁਕਮ ਦੇ ਵਿੱਚ ਚੱਲ ਰਿਹਾ। ਸੋ ਹੁਣ ਇੱਥੋਂ ਆਪਾਂ ਗੱਲ ਕਰਦੇ ਹਾਂ ਵੀ ਗਲੈਕਸੀ ਦੇ ਅੰਤ ਤੋਂ ਖੜ੍ਹ ਕੇ ਜੇ ਦੇਖਣਾ ਹੋਵੇ ਤੇ ਕਿੱਥੇ ਆ ਸਾਡੀ ਧਰਤੀ? ਸਾਡੀ ਧਰਤੀ ਉਹ ਨਹੀਂ ਦਿਸਦੀ ਤੇ ਇਨਸਾਨ ਦੀ ਫਿਰ ਕੀ ਔਕਾਤ ਰਹਿ ਜਾਂਦੀ ਆ? ਜੇ ਸਾਡੀ ਧਰਤੀ ਨੂੰ ਸੂਖਮ ਦੂਰਬੀਨ ਲਾ ਕੇ ਦੇਖਣਾ ਹੋਵੇ ਤੇ ਸਾਡੀ ਧਰਤੀ ਨਾ ਲੱਭੇ ਤਾਂ ਉੱਥੇ ਇਨਸਾਨ ਦੀ ਕੀ ਔਕਾਤ ਹੋ ਸਕਦੀ ਆ? ਇਸ ਕਰਕੇ ਤੁਹਾਨੂੰ ਕਹੀਦਾ ਕਿ ਆਪਣੇ ਅੰਦਰ ਦੇ ਹੰਕਾਰ ਨੂੰ ਖਤਮ ਕਰੋ, ਦੁਨੀਆ ਦੇ ਨਾਲ, ਲੋਕਾਂ ਦੇ ਨਾਲ ਪਿਆਰ ਕਰੋ, ਹਰ ਸ਼ੈ ਦੇ ਨਾਲ ਪਿਆਰ ਕਰੋ, ਕਿਉਂਕਿ ਹਰ ਸ਼ੈ ਦੇ ਵਿੱਚ ਪਰਮਾਤਮਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।